ਪਿਆਰੇ ਬੱਚੋ, ਅੱਜ ਅਸੀਂ ਪੰਜਾਬੀ ਗਿਆਨ ਸਰੋਵਰ ਵਿੱਚੋਂ ਲੇਖ ਕਰਾਂਗੇ ਇੰਟਰਨੈੱਟ। ਇੰਟਰਨੈੱਟ ਪੇਜ ਨੰਬਰ 190, 190 ਪੇਜ ਤੇ ਹੈ। ਤੁਸੀਂ ਸਾਰੇ ਬੱਚੇ ਆਪਣੀ ਪੰਜਾਬੀ ਗਿਆਨ ਸਰੋਵਰ ਦਾ ਪੇਜ ਨੰਬਰ 190 ਨਿਕਾਲੋ। ਬੱਚੋ, ਇੰਟਰਨੈੱਟ ਜਿਹੜਾ ਅੱਜ ਦਾ ਸਮਾਂ ਹੈ, ਕਿਸ ਦਾ ਸਮਾਂ ਹੈ? ਵਿਗਿਆਨ ਦਾ ਸਮਾਂ ਹੈ। ਵਿਗਿਆਨ ਨੇ ਸਮਾਂ ਸਮੇਂ ਸਿਰ ਅਨੇਕ ਪ੍ਰਕਾਰ ਦੀਆਂ ਕਾਢਾਂ ਕੱਢ ਕੇ ਪੂਰੇ ਸੰਸਾਰ ਨੂੰ ਉੱਨਤੀ ਦੇ ਸਿਖਰ 'ਤੇ ਲੈ ਗਿਆ ਹੈ। ਪਹਿਲੇ ਲੋਕ ਜਦੋਂ ਪੁਰਾਣੇ ਸਮੇਂ ਵਿੱਚ TV, radio, washing machine, fridge, ਸੰਚਾਰ ਦੇ ਸਾਧਨ ਨਹੀਂ ਸਨ, ਪਰ ਜਿਵੇਂ ਜਿਵੇਂ ਵਿਗਿਆਨ ਨੇ ਤਰੱਕੀ ਕੀਤੀ, ਇਹ ਸਾਰੀ ਸੁਵਿਧਾ ਮਨੁੱਖ ਨੂੰ ਮਿਲਣ ਲੱਗ ਗਿਆ ਅਤੇ ਉਸਦਾ ਜੀਵਨ ਸੌਖਾ ਹੋ ਗਿਆ। ਜਿਹੜਾ ਬੱਚੋ ਅੱਜ ਦਾ ਸਮੇਂ ਹੈ, ਇਹ ਕੰਪਿਊਟਰ ਦਾ ਸਮੇਂ, ਵਿਗਿਆਨ ਦਾ ਸਮੇਂ ਹੈ। ਅੱਜ ਅਸੀਂ ਲੇਖ ਕਰਾਂਗੇ ਇੰਟਰਨੈੱਟ। ਇੰਟਰਨੈੱਟ ਬਾਰੇ ਤੁਹਾਨੂੰ ਸਾਰਾ ਪਤਾ ਹੈ। ਅੱਜ ਕੱਲ੍ਹ ਜਿਹੜੀ ਤੁਹਾਡੀ ਕਲਾਸਾਂ ਚੱਲ ਰਹੀਆਂ ਹਨ, ਉਹ ਵੀ ਕਿਸ ਥਰੂ ਚੱਲ ਰਹੀਆਂ ਹਨ? ਇੰਟਰਨੈੱਟ ਦੀ। ਕਰੋਨਾ ਮਹਾਂਮਾਰੀ ਦੇ ਕਾਰਨ ਸਾਰੇ ਬੱਚੇ ਤੁਸੀਂ ਘਰ ਬੈਠ ਕੇ ਪੜ੍ਹ ਰਹੇ ਹੋ। ਇਹ ਕਿਸ ਤਰ੍ਹਾਂ, ਇਹ ਕਿਵੇਂ ਹੋ ਸਕਿਆ ਹੈ? ਇੰਟਰਨੈੱਟ ਦੀ ਮਦਦ ਨਾਲ। ਜਿਹੜੀ ਤੁਹਾਡੀਆਂ ਔਨਲਾਈਨ ਕਲਾਸਾਂ ਚੱਲ ਰਹੀਆਂ ਹਨ ਬੱਚੋ, ਉਹ ਇੰਟਰਨੈੱਟ ਦੀ ਮਦਦ ਦੇ ਨਾਲ ਹੀ ਚੱਲ ਰਹੀਆਂ ਹਨ। ਅੱਜ ਅਸੀਂ ਲੇਖ ਕਰਾਂਗੇ ਇੰਟਰਨੈੱਟ। ਬੱਚੋ, ਜਿਹੜਾ ਵੀ ਤੁਸੀਂ ਲੇਖ ਲਿਖਣਾ ਹੈ, ਲੇਖ ਵਿੱਚ ਤੁਹਾਨੂੰ ਲੇਖ ਲਿਖਣ ਤੋਂ ਪਹਿਲਾਂ ਤੁਸੀਂ ਲੇਖ ਨੂੰ ਪੁਆਇੰਟ ਬਣਾ ਕੇ ਲਿਖਣਾ ਹੈ। ਸਭ ਤੋਂ ਪਹਿਲੇ ਭੂਮਿਕਾ, ਉਸ ਤੋਂ ਬਾਅਦ ਇਸ ਦੇ ਵਿਚਕਾਰਲੇ ਪੁਆਇੰਟ ਹੋਣਗੇ। ਤੁਹਾਨੂੰ ਪੇਪਰ ਵਿੱਚ ਪੁਆਇੰਟ ਵੀ ਦਿੱਤੇ ਹੋਣਗੇ, ਤੁਸੀਂ ਉਸ ਨੂੰ ਐਕਸਪਲੇਨ ਕਰਨਾ ਹੈ। ਤੇ ਸਭ ਤੋਂ ਅੰਤਮ ਜਿਹੜਾ ਪੁਆਇੰਟ ਹੈ, ਉਹ ਹੈ ਸਾਰਾਂਸ਼। ਤਾਂ ਅਸੀਂ ਸਭ ਤੋਂ ਪਹਿਲੇ ਕਰਨੀ ਹੈ ਭੂਮਿਕਾ। ਵਿਗਿਆਨ ਅੱਜ ਸਾਡੇ ਲਈ ਅਨੇਕਾਂ ਚਮਤਕਾਰ ਲੈ ਕੇ ਆਇਆ ਹੈ। ਅਸੀਂ ਉਹ ਚੀਜ਼ਾਂ ਵੇਖ ਰਹੇ ਹਾਂ ਜਿਨ੍ਹਾਂ ਦੀ ਅਸੀਂ ਕਦੇ ਕਲਪਨਾ ਵੀ ਨਹੀਂ ਕੀਤੀ ਸੀ। ਅੱਜ ਪੂਰੀ ਦੁਨੀਆ ਸਾਡੇ ਬੜੇ ਨੇੜੇ ਹੋ ਗਈ ਹੈ। ਮਾਊਸ ਤੋਂ ਕਲਿੱਕ ਕਰਨ ਨਾਲ ਸਾਰੀ ਦੁਨੀਆ ਦਾ ਦ੍ਰਿਸ਼ ਸਾਡੀ ਅੱਖਾਂ ਦੇ ਸਾਹਮਣੇ ਆ ਜਾਂਦਾ ਹੈ। ਕੰਪਿਊਟਰ ਇੰਟਰਨੈੱਟ ਦਾ ਵਿਗਿਆਨ ਦੀ ਜ਼ਬਰਦਸਤ ਕਾਢ ਹੈ। ਇਹਨਾਂ ਨਾਲ ਜੀਵਨ ਬੜਾ ਸੁਖਾਲਾ ਹੋ ਗਿਆ ਹੈ। ਵਿਗਿਆਨ, ਬੱਚੋ, ਜਿਹੜਾ ਵਿਗਿਆਨ ਹੈ, ਅੱਜ ਸਾਡੇ ਲਈ ਅਨੇਕ ਪ੍ਰਕਾਰ ਦੇ ਚਮਤਕਾਰ ਲੈ ਕੇ ਆਇਆ ਹੈ। ਅਸੀਂ ਉਹ ਚੀਜ਼ਾਂ ਵੇਖਦੇ ਹਾਂ ਜਿਹੜੀਆਂ ਅਸੀਂ ਪਹਿਲੇ ਕਦੇ ਵੀ ਨਹੀਂ ਵੇਖੀਆਂ ਸਨ। ਅੱਜ ਪੂਰੀ ਦੁਨੀਆ ਇੱਕ ਦੂਜੇ ਦੇ ਨੇੜੇ ਹੋ ਗਈ ਹੈ ਅਤੇ ਮਾਊਸ 'ਤੇ ਕਲਿੱਕ ਕਰਨ ਨਾਲ ਅਸੀਂ ਸਾਰੀ ਦੁਨੀਆ ਦਾ ਦ੍ਰਿਸ਼ ਆਪਣੇ ਕੰਪਿਊਟਰ ਸਕਰੀਨ 'ਤੇ ਵੇਖ ਸਕਦੇ ਹਾਂ। ਕੰਪਿਊਟਰ ਇੰਟਰਨੈੱਟ ਦਾ ਵਿਗਿਆਨ ਦਾ ਜ਼ਬਰਦਸਤ ਕਾਢ ਹੈ। ਇਹਨਾਂ ਨਾਲ ਜਿਹੜਾ ਜੀਵਨ ਹੈ, ਬੜਾ ਸੌਖਾ ਹੋ ਗਿਆ ਹੈ। ਅਗਲਾ ਪੁਆਇੰਟ ਹੈ ਬੱਚੋ, ਇੰਟਰਨੈੱਟ ਦਾ ਮਹੱਤਵ। ਇੰਟਰਨੈੱਟ ਦਾ ਮਹੱਤਵ। ਇੰਟਰਨੈੱਟ ਨੇ ਅੱਜ ਸਮੁੱਚੀ ਦੁਨੀਆ, ਸਮੁੱਚੀ ਕੀ ਹੁੰਦੀ ਹੈ? ਪੂਰੀ ਦੁਨੀਆ। ਇੰਟਰਨੈੱਟ ਨੇ ਅੱਜ ਸਮੁੱਚੀ ਦੁਨੀਆ ਨੂੰ ਇੱਕ ਸੂਤਰ ਵਿੱਚ ਬੰਨ੍ਹ ਦਿੱਤਾ ਹੈ। ਇੱਕ ਸੂਤਰ ਵਿੱਚ ਸਭ ਨੂੰ ਇੱਕ ਦੂਜੇ ਦੇ ਨਾਲ ਜੋੜ ਦਿੱਤਾ ਹੈ। ਆਮ ਮਨੁੱਖਾਂ ਲਈ ਇਹ ਕਿਸੇ ਅਜੂਬੇ ਤੋਂ ਘੱਟ ਨਹੀਂ ਹੈ। ਇਸ ਦੀਆਂ ਸਹੂਲਤਾਂ ਕਾਰਨ ਗਿਆਨ ਦੇ ਖੇਤਰ ਵਿੱਚ ਕ੍ਰਾਂਤੀ ਲੈ ਆਂਦੀ ਹੈ। ਆਕਾਸ਼ ਦੀ ਸੈਰ, ਸਮੁੰਦਰ ਦੀ ਡੂੰਘਾਈ ਦਾ ਮਾਪ, ਧਰਤੀ ਦੇ ਅੰਦਰ ਦੀ ਜਾਣਕਾਰੀ, ਮਨੁੱਖੀ ਸਰੀਰ ਦੇ ਅੰਦਰੂਨੀ ਭਾਗਾਂ ਬਾਰੇ ਜਾਣਕਾਰੀ, ਸਮੁੱਚੇ ਵਿਸ਼ਵ ਵਿੱਚ ਹੋ ਰਹੇ ਹਰੇਕ ਕੰਮਕਾਰ, ਪੂਰੀ ਦੁਨੀਆ ਨੂੰ ਇੱਕ ਦੂਜੇ ਨਾਲ ਜੋੜ ਦੇਣਾ ਆਦਿ ਇੰਟਰਨੈੱਟ ਦੀਆਂ ਬੇਮਿਸਾਲ ਉਦਾਹਰਨਾਂ ਹਨ। ਹੁਣ ਇੰਟਰਨੈੱਟ ਦਾ ਕੀ ਮਹੱਤਵ ਹੈ? ਜਿਹੜਾ ਬੱਚੋ ਇੰਟਰਨੈੱਟ ਹੈ, ਇਸ ਨੇ ਅੱਜ ਪੂਰੀ ਦੁਨੀਆ ਨੂੰ ਇੱਕ ਦੂਜੇ ਨਾਲ ਜੋੜ ਦਿੱਤਾ ਹੈ। ਆਮ ਮਨੁੱਖ ਲਈ ਇਹ ਕਿਸੇ ਅਜੂਬੇ ਤੋਂ ਘੱਟ ਨਹੀਂ ਹੈ। ਇਸ ਦੀਆਂ ਸਹੂਲਤਾਂ ਕਾਰਨ ਗਿਆਨ ਦੇ ਖੇਤਰ ਵਿੱਚ ਕ੍ਰਾਂਤੀ ਆ ਗਈ ਹੈ। ਆਕਾਸ਼ ਦੀ ਸੈਰ ਕਰਨਾ, ਸਮੁੰਦਰ ਦੀ ਗਹਿਰਾਈ ਮਾਪਣਾ, ਧਰਤੀ ਦੇ ਅੰਦਰ ਦੀ ਜਾਣਕਾਰੀ ਪ੍ਰਾਪਤ ਕਰਨਾ, ਆਸਮਾਨ ਦੀ ਜਾਣਕਾਰੀ ਪ੍ਰਾਪਤ ਕਰਨਾ, ਮਨੁੱਖ ਦੇ ਸਰੀਰ ਦੇ ਅੰਦਰ ਦੀ ਜਾਂਚ ਕਰਨਾ, ਸਮੁੱਚੇ ਵਿਸ਼ਵ ਅਤੇ ਪੂਰੇ ਸੰਸਾਰ ਵਿੱਚ ਜਿਹੜੇ ਕੰਮ ਕਾਰ ਹੋ ਰਹੇ ਹਨ, ਇਹ ਦੁਨੀਆ ਨੂੰ ਇੱਕ ਦੂਜੇ ਨਾਲ ਜੋੜ ਦਿੰਦੇ ਹਨ। ਇਹ ਸਭ ਕਿਸ ਦਾ ਮਹੱਤਵ ਹੈ ਬੱਚੋ? ਇੰਟਰਨੈੱਟ ਦਾ। ਅਗਲਾ ਹੈ ਇੰਟਰਨੈੱਟ ਗਿਆਨ ਦਾ ਸੋਮਾ। ਇੰਟਰਨੈੱਟ ਕੀ ਹੈ ਬੱਚੋ? ਗਿਆਨ ਦਾ ਸੋਮਾ ਹੈ। ਤੁਹਾਨੂੰ ਪੜ੍ਹਾਈ ਵਿੱਚ ਵੀ ਕਈ ਪ੍ਰਕਾਰ ਦੀ ਕੋਈ ਮੁਸ਼ਕਿਲ ਆ ਜਾਂਦੀ ਹੈ। ਅਸੀਂ ਅਧਿਆਪਕ ਹਾਂ, ਸਾਨੂੰ ਵੀ ਕੋਈ ਕਈ ਪ੍ਰਕਾਰ ਦੀ ਕੋਈ ਮੁਸ਼ਕਿਲ ਆ ਗਈ ਹੈ, ਅਸੀਂ ਕੁਝ ਵੀ ਵੇਖਣਾ ਹੈ, ਅਸੀਂ ਇੰਟਰਨੈੱਟ 'ਤੇ, ਅਸੀਂ ਮੋਬਾਈਲ 'ਤੇ, ਗੂਗਲ 'ਤੇ ਟਾਈਪ ਕਰਕੇ ਉਸ ਬਾਰੇ ਜਾਣਕਾਰੀ ਪ੍ਰਾਪਤ ਕਰ ਸਕਦੇ ਹਾਂ। ਅਤੇ ਇੰਟਰਗਿਆਨ ਗਿਆਨ ਦਾ ਵਾਧਾ, ਇਹ ਸਾਡੇ ਕੀ ਕਰਦਾ ਹੈ? ਗਿਆਨ ਦੇ ਵਿੱਚ ਵਾਧਾ ਕਰਦਾ ਹੈ। ਅੱਜ ਇੰਟਰਨੈੱਟ ਦੀ ਦੇਸ਼ ਵਿਦੇਸ਼ ਦੀਆਂ ਘਟਨਾਵਾਂ ਬਾਰੇ ਸਹਿਜ ਹੀ ਪਤਾ ਲੱਗ ਜਾਂਦਾ ਹੈ। ਖੇਡ, ਸੰਗੀਤ, ਫਿਲਮਾਂ, ਮੌਸਮ, ਸਿੱਖਿਆ, ਰੁਜ਼ਗਾਰ, ਵਪਾਰ, ਉਤਪਾਦਨ, ਵਿਆਹ ਸੰਬੰਧੀ ਮੇਲ, ਰੇਲ ਅਤੇ ਹਵਾਈ ਜਹਾਜ਼ ਟਿਕਟਾਂ ਦੀ ਬੁਕਿੰਗ ਕਰਨਾ, ਹੋਸਟਲਾਂ ਦੀ ਬੁਕਿੰਗ ਕਰਨਾ, ਵਿਦੇਸ਼ੀ ਟੂਰ, ਖਰੀਦਦਾਰੀ ਕਰਨਾ, ਵੇਚਣਾ ਆਦਿ ਸਭ ਕੁਝ ਬੜੀ ਸਹਿਜਤਾ ਦੇ ਨਾਲ ਸੰਭਵ ਹੋ ਰਿਹਾ ਹੈ। ਜਿਸ ਕਿਸੇ ਨੂੰ ਇੰਟਰਨੈੱਟ ਚਲਾਉਣ ਦੀ ਜਾਂਚ ਆਉਂਦੀ ਹੈ, ਉਹ ਤਾਂ ਇਸ ਤੋਂ ਲਾਭ ਉਠਾ ਸਕਦਾ ਹੈ। ਇਸ ਦੇ ਨਾਲ ਸਾਡੇ ਗਿਆਨ ਦੇ ਵਿੱਚ ਵਾਧਾ ਹੁੰਦਾ ਹੈ ਅਤੇ ਸਾਨੂੰ ਅਨੇਕ ਪ੍ਰਕਾਰ ਦੀਆਂ ਵਧੀਆ ਚੀਜ਼ਾਂ ਅਤੇ ਸਾਫ਼ ਚੀਜ਼ਾਂ ਦਾ ਪਤਾ ਚੱਲਦਾ ਹੈ।
ਹੁਣ ਹੈ ਬੱਚੋ, ਇੰਟਰਨੈੱਟ ਹੈ ਕੀ? What is the internet? Internet ਹੈ ਕੀ? ਇਹ ਇੱਕ ਡਾਟਾ ਸੰਚਾਰ ਪ੍ਰਣਾਲੀ ਹੈ। ਕੀ ਹੈ ਬੱਚੋ? ਡਾਟਾ ਸੰਚਾਰ ਪ੍ਰਣਾਲੀ ਹੈ। ਇਹ ਵੱਖ-ਵੱਖ ਥਾਵਾਂ ਉੱਤੇ ਕੰਪਿਊਟਰ ਨੂੰ ਆਪਸ ਵਿੱਚ ਜੋੜ ਕੇ ਉਹਨਾਂ ਦਾ ਨੈਟਵਰਕ ਤਿਆਰ ਕਰਦਾ ਹੈ। ਵੱਖ-ਵੱਖ ਥਾਵਾਂ 'ਤੇ ਕੰਪਿਊਟਰਾਂ ਨੂੰ ਆਪਸ ਵਿੱਚ ਜੋੜ ਕੇ ਨੈੱਟ ਦਾ ਵਰਕ ਤਿਆਰ ਕਰਦਾ ਹੈ। ਇਹ ਇੰਟਰਨੈੱਟ ਸਨਾਤਕ ਖੇਤਰ, ਸਨਾਤਕ ਖੇਤਰ ਕੀ ਹੁੰਦਾ? ਇੱਕੋ ਜਗ੍ਹਾ 'ਤੇ। ਉਸ ਤੋਂ ਬਾਅਦ ਚੌੜੇ ਖੇਤਰ, ਥੋੜ੍ਹੀ ਦੂਰੀ 'ਤੇ ਚੌੜੇ ਖੇਤਰਾਂ ਵਿੱਚ, ਜਾਂ ਵਿਸ਼ਵ ਵਿਆਪੀ, ਵਿਸ਼ਵ ਵਿਆਪੀ ਇੱਕ ਦੇਸ਼ ਦਾ ਪੂਰੇ ਵਰਲਡ ਵਾਈਡ ਜਿਸਕੋ ਕਹਿੰਦੇ ਆ, ਵਿਸ਼ਵ ਵਿਆਪੀ ਵੀ ਹੋ ਸਕਦਾ ਹੈ। ਇੰਟਰਨੈੱਟ ਲਈ ਦੋ ਕੰਪਿਊਟਰ ਦਾ ਹੋਣਾ ਬਹੁਤ ਜ਼ਰੂਰੀ ਹੈ। ਇਹ ਦੋਵੇਂ ਇੱਕ ਤਾਰ ਨਾਲ ਜੁੜ ਕੇ ਸੂਚਨਾ ਦਾ ਆਦਾਨ ਪ੍ਰਦਾਨ ਕਰਦੇ ਹਨ। ਇਸ ਦਾ ਜਟਿਲ ਰੂਪ ਹੀ ਇੰਟਰਨੈੱਟ ਹੈ। ਇੰਟਰਨੈੱਟ ਕੀ ਹੈ ਬੱਚੋ? ਇੱਕ ਡਾਟਾ ਪ੍ਰਣਾਲੀ ਹੈ। ਇਹ ਵੱਖ-ਵੱਖ ਥਾਵਾਂ ਉੱਤੇ ਦੋ ਕੰਪਿਊਟਰਾਂ ਨੂੰ ਆਪਸ ਵਿੱਚ ਜੋੜ ਕੇ ਨੈੱਟ ਦਾ ਵਰਕ ਤਿਆਰ ਕਰਦਾ ਹੈ। ਇਹ ਇੰਟਰਨੈੱਟ ਸਨਾਤਨ ਖੇਤਰ 'ਤੇ ਵੀ ਹੋ ਸਕਦਾ ਹੈ, ਚੌੜੇ ਖੇਤਰ ਵਿੱਚ ਵੀ, ਜਾਂ ਵਿਸ਼ਵ ਵਿਆਪੀ ਵੀ ਹੋ ਸਕਦਾ ਹੈ। ਇੰਟਰਨੈੱਟ ਲਈ ਦੋ ਕੰਪਿਊਟਰ ਹੋਣਾ ਜ਼ਰੂਰੀ ਹੈ। ਇਹ ਦੋਵੇਂ ਇੱਕ ਤਾਰ ਨਾਲ ਜੁੜ ਕੇ ਸੂਚਨਾ ਦਾ ਆਦਾਨ ਪ੍ਰਦਾਨ ਕਰਦੇ ਹਨ ਅਤੇ ਇਸ ਦਾ ਜਟਿਲ ਰੂਪ ਹੀ ਇੰਟਰਨੈੱਟ ਹੈ। ਅੱਗੇ ਹੈ ਬੱਚੋ, ਇੰਟਰਨੈੱਟ ਦੀ ਵਰਤੋਂ। ਇਸ ਦੀ ਵਰਤੋਂ, ਹੁਣ ਦੇਖੋ, ਇੰਟਰਨੈੱਟ ਦੀ ਵਰਤੋਂ ਕਦੋਂ ਹੋਈ, ਇਸ ਦਾ ਇਸਤੇਮਾਲ ਕਦੋਂ ਹੋਇਆ, ਇਸ ਪੈਰੇ ਵਿੱਚ ਅਸੀਂ ਪੜ੍ਹਾਂਗੇ। ਇੰਟਰਨੈੱਟ ਦੀ ਵਰਤੋਂ ਪਹਿਲੀ ਪੀੜ੍ਹੀ ਵਿੱਚ ਬੜੇ ਗੁਪਤ ਰੂਪ ਵਿੱਚ ਕੀਤੀ ਜਾਂਦੀ ਸੀ। ਪਹਿਲੀ ਪੀੜ੍ਹੀ ਵਿੱਚ ਬੜੇ ਗੁਪਤ ਰੂਪ ਵਿੱਚ। ਇਸ ਦੌਰਾਨ ਸਰਕਾਰੀ ਸੰਸਥਾਵਾਂ, ਵਿੱਦਿਅਕ ਸੰਸਥਾਵਾਂ ਅਤੇ ਖੋਜ ਸੰਸਥਾਵਾਂ ਦੁਆਰਾ ਹੀ ਵਰਤਿਆ ਜਾਂਦਾ ਸੀ। ਬੱਚੋ, ਜਦੋਂ ਪਹਿਲੀ ਪੀੜ੍ਹੀ ਵਿੱਚ ਇੰਟਰਨੈੱਟ ਦੀ ਵਰਤੋਂ ਹੁੰਦੀ ਸੀ, ਉਹ ਗੁਪਤ ਰੂਪ ਵਿੱਚ ਹੁੰਦੀ ਸੀ। ਕਦ ਕਿੱਥੇ ਕਿੱਥੇ ਹੁੰਦੀ ਸੀ? ਸਰਕਾਰੀ ਥਾਵਾਂ ਵਿੱਚ, ਵਿੱਦਿਅਕ ਸੰਸਥਾਵਾਂ 'ਤੇ ਖੋਜ, ਜਿੱਥੇ ਨਵੀਂ ਨਵੀਂ ਕਾਢਾਂ ਹੁੰਦੀਆਂ, ਉੱਥੇ ਹੁੰਦੀ ਸੀ। ਉਸ ਤੋਂ ਬਾਅਦ ਇਸ ਦੀ ਵਰਤੋਂ ਇਲੈਕਟ੍ਰੋਨਿਕ ਮੇਲ ਲਈ ਵੀ ਕੀਤੀ ਜਾਂਦੀ ਸੀ। ਅਤੇ ਇਸ ਦੀ ਪਹਿਲੀ ਥਾਵਾਂ ਦੇ ਜਿਹੜੇ ਕੰਪਿਊਟਰ ਹਨ, ਉਹਨਾਂ ਦੀ ਵਰਤੋਂ ਗੁਪਤ ਤੌਰ 'ਤੇ ਸਰਕਾਰੀ ਸੰਸਥਾਵਾਂ 'ਤੇ, ਵਿੱਦਿਅਕ ਸੰਸਥਾਵਾਂ 'ਤੇ ਅਤੇ ਖੋਜ ਸੰਸਥਾਵਾਂ 'ਤੇ ਕੀਤੀ ਜਾਂਦੀ ਸੀ। ਇਸ ਦੀ ਵਰਤੋਂ ਇਲੈਕਟ੍ਰੋਨਿਕ ਮੇਲ ਲਈ ਵੀ ਕੀਤੀ ਜਾਂਦੀ ਸੀ। ਦੂਜੀ ਪੀੜ੍ਹੀ ਦੇ ਇੰਟਰਨੈੱਟ ਦੀ ਵਰਤੋਂ ਪਿਛਲੀ ਸਦੀ ਦੇ ਅੰਤਮ ਸਾਲਾਂ ਵਿੱਚ ਹੋਈ ਅਤੇ ਦੂਜੀ ਪੀੜ੍ਹੀ ਦੇ ਇੰਟਰਨੈੱਟ ਦੀ ਵਰਤੋਂ ਬੱਚੋ ਪਿਛਲੀ ਸਦੀ, ਜਿਹੜੀ ਪਿਛਲੀ ਸਦੀ ਸੀ, 20ਵੀਂ ਸਦੀ ਸੀ, ਉਸ ਦੇ ਅੰਤਮ ਸਾਲਾਂ ਵਿੱਚ ਹੋਈ। ਅਮਰੀਕਾ ਨੇ ਇਸ ਹੈਰਾਨੀਜਨਕ ਕਾਰਨਾਮੇ ਨੂੰ ਕੀਤਾ ਅਤੇ ਪੂਰੀ ਦੁਨੀਆ ਦੇ ਕਰੋੜੋਂ ਨਾਨ ਤਕਨੀਕੀ ਲੋਕਾਂ ਨੂੰ ਪਹਿਲੀ ਵਾਰ ਉੱਤੇ ਸੰਚਾਰ ਦਾ ਹੈਰਾਨੀਜਨਕ ਭਰਿਆ ਆਨੰਦ ਲਿਆ। ਇਸ ਦਾ ਕੰਮ ਇਹ ਬੱਚੋ ਕਿਸ ਨੇ ਕੀਤਾ? ਅਮਰੀਕਾ ਨੇ। ਅਮਰੀਕਾ ਦੇਸ਼ ਨੇ ਇਸ ਵਿੱਚ ਹੈਰਾਨੀਜਨਕ ਕਾਰਨਾਮਾ ਕੀਤਾ ਅਤੇ ਪੂਰੀ ਦੁਨੀਆ ਦੇ ਕਰੋੜੋਂ ਨੋਨ ਤਕਨੀਕ ਲੋਕਾਂ ਨੂੰ ਪਹਿਲੀ ਵਾਰ ਇਸ ਉੱਤੇ ਸੰਚਾਰ ਦਾ ਹੈਰਾਨੀਜਨਕ ਭਰਿਆ ਆਨੰਦ ਲਿਆ। ਹੁਣ ਇਸ ਨੂੰ ਵਪਾਰਕ ਅਦਾਰਿਆਂ ਲਈ ਖੋਲ੍ਹ ਦਿੱਤਾ ਗਿਆ ਅਤੇ ਆਮ ਲੋਕਾਂ ਨੇ ਵੀ ਇਸ ਦੀ ਵਰਤੋਂ ਕੀਤੀ। ਹੁਣ ਇਸ ਨੂੰ ਵਪਾਰੀ ਲੋਕ, ਵਪਾਰ ਕਰਨ ਦੇ ਅਦਾਰਿਆਂ ਵਿੱਚ ਵੀ ਖੋਲ੍ਹ ਦਿੱਤਾ ਗਿਆ ਅਤੇ ਆਮ ਲੋਕਾਂ ਨੇ ਵੀ ਇਸ ਦੀ ਵਰਤੋਂ ਕੀਤੀ। ਇੰਟਰਨੈੱਟ ਤੋਂ ਸੂਚਨਾ ਦੇਣ ਲਈ ਕਈ ਸੋਫਟਵੇਅਰ ਪ੍ਰੋਗਰਾਮ ਵਰਤੇ ਜਾਂਦੇ ਹਨ। ਇੰਟਰਨੈੱਟ ਨਾਲ ਜੁੜ ਕੇ ਅਸੀਂ ਗੱਲਬਾਤ ਜਾਂ ਟੈਲੀਫੋਨ ਵੀ ਕਰਦੇ ਹਾਂ ਅਤੇ ਅਨੇਕਾਂ ਹੋਰ ਕੰਮ ਵੀ ਕਰ ਸਕਦੇ ਹਾਂ। ਇੰਟਰਨੈੱਟ ਦੁਆਰਾ ਅਸੀਂ ਕਿਸੇ ਵੀ ਵੈੱਬਸਾਈਟ ਤੋਂ ਕੋਈ ਵੀ ਸੂਚਨਾ ਆਪਣੇ ਕੰਪਿਊਟਰ 'ਤੇ ਲਿਆ ਸਕਦੇ ਹਾਂ। ਸਾਨੂੰ ਕੋਈ ਵੀ ਵੈੱਬਸਾਈਟ ਦਿੱਤੀ ਜਾਵੇ ਕਿ ਇਸ ਵੈੱਬਸਾਈਟ 'ਤੇ ਇਹ ਸੂਚਨਾ ਹੈ, ਅਸੀਂ ਕੰਪਿਊਟਰ ਦੇ ਦੁਆਰਾ ਉਸ ਸੂਚਨਾ ਨੂੰ ਲੈ ਸਕਦੇ ਹਾਂ। ਅੱਗੇ ਹੈ ਸੰਚਾਰ ਸੇਵਾ ਦੀ ਪ੍ਰਾਪਤੀ। ਨੈੱਟ ਉੱਤੇ ਮਿਲਣ ਵਾਲੀਆਂ ਸੰਚਾਰ ਸੇਵਾ ਵਿੱਚ ਇੱਕ ਹੈ ਵਿਅਕਤੀ ਤੋਂ ਵਿਅਕਤੀ ਤੱਕ ਸੰਚਾਰ ਸੇਵਾ। ਨੈੱਟ ਉੱਤੇ ਮਿਲਣ ਵਾਲੀਆਂ ਸੰਚਾਰ ਸੇਵਾ ਵਿੱਚੋਂ ਇੱਕ ਹੈ ਵਿਅਕਤੀ ਤੋਂ ਵਿਅਕਤੀ ਤੱਕ ਸੰਚਾਰ ਸੇਵਾ, ਜਿਸ ਵਿੱਚ ਈਮੇਲ, ਗੱਲਬਾਤ ਤੋਂ ਟੈਲੀਫੋਨ ਸ਼ਾਮਿਲ ਹਨ। ਇਹਨਾਂ ਤਿੰਨਾਂ ਵਿੱਚੋਂ ਈਮੇਲ ਦੀ ਵਰਤੋਂ ਸਭ ਤੋਂ ਵੱਧ ਹੁੰਦੀ ਹੈ। ਜਿਸ ਵਿੱਚ ਈਮੇਲ, ਗੱਲਬਾਤ ਤੋਂ ਟੈਲੀਫੋਨ ਸ਼ਾਮਿਲ ਹਨ। ਇਹਨਾਂ ਤਿੰਨਾਂ ਵਿੱਚੋਂ ਈਮੇਲ ਦੀ ਵਰਤੋਂ ਸਭ ਤੋਂ ਵੱਧ ਹੁੰਦੀ ਹੈ। ਦੂਜੀ ਸੰਚਾਰ ਸੇਵਾ ਵਿਅਕਤੀ ਦੇ ਸਮੂਹ ਤੱਕ ਪਹੁੰਚਦੀ ਹੈ। ਦੂਜੀ ਸੰਚਾਰ ਸੇਵਾ ਬੱਚੋ ਕੀ ਹੈ? ਵਿਅਕਤੀ ਦੇ ਸਮੂਹ ਤੱਕ ਪਹੁੰਚਦੀ ਹੈ। ਇਸ ਰਾਹੀਂ ਕੋਈ ਵਿਅਕਤੀ ਸੰਸਾਰ ਦੀਆਂ ਵੱਖ-ਵੱਖ ਥਾਵਾਂ ਉੱਤੇ ਬੈਠ ਕੇ ਕਈ ਵਿਅਕਤੀ ਜਾਂ ਸਮੂਹਾਂ ਨਾਲ ਆਹਮਣੇ ਸਾਹਮਣੇ ਗੱਲਬਾਤ ਕਰ ਸਕਦਾ ਹੈ। ਇਸ ਰਾਹੀਂ ਸਾਨੂੰ ਹਰੇਕ ਸੂਚਨਾ ਮਿਲ ਸਕਦੀ ਹੈ। ਇਸ ਲਈ ਹਰ ਘਰ ਵਿੱਚ ਇਸ ਨੂੰ ਆਪਣੀ ਥਾਂ ਬਣਾ ਲਈ ਹੈ। ਵਿਸ਼ਵ ਵਿਆਪੀ ਵੈਬ ਸਾਰੇ ਪਾਸੇ ਫੈਲਿਆ ਹੋਇਆ ਹੈ। ਇਹ ਦੁਨੀਆ ਭਰ ਵਿੱਚ ਸਭ ਤੋਂ ਵੱਧ ਦੋਸਤਾਨਾ ਅਤੇ ਪਿੱਤ ਵਿਕਸਿਤ ਹੋ ਕੇ ਡਾਟਾਬੇਸ ਹੈ। ਸੰਚਾਰ ਸੇਵਾਵਾਂ ਦੀ ਪ੍ਰਾਪਤੀ। ਹੁਣ ਤੁਸੀਂ ਵੇਖਦੇ ਹੋ ਬੱਚੋ, ਅਸੀਂ ਮੋਬਾਈਲ 'ਤੇ ਕਿਤੋਂ ਵੀ ਸੂਚਨਾ ਪ੍ਰਾਪਤ ਕਰ ਸਕਦੇ ਹਾਂ। ਕਦੀ ਤੁਹਾਡੀ ਜ਼ੂਮ ਕਲਾਸ ਲੱਗਦੀ ਹੈ, ਇੱਕ ਬੰਦਾ ਬੋਲਦਾ, ਤੁਸੀਂ ਸਾਰੇ ਉਸਨੂੰ ਸੁਣਦੇ ਹੋ। ਗੂਗਲ ਮੀਟ 'ਤੇ ਕੋਈ ਵੀ ਸੂਚਨਾ ਤੁਹਾਨੂੰ ਮਿਲ ਸਕਦੀ ਹੈ। ਈ ਕੋਮਰਸ ਦਾ ਵਿਕਾਸ। ਈ ਕੋਮਰਸ ਦਾ ਵਿਕਾਸ, ਇਹ ਦੂਜੀ ਪੀੜ੍ਹੀ ਦੇ ਇੰਟਰਨੈੱਟ ਦੀ ਇੱਕ ਹੋਰ ਹੈਰਾਨੀਜਨਕ ਦੇਣ ਹੈ। ਇਸ ਲਈ ਬਹੁਤ ਕੰਪਨੀਆਂ ਅੱਗੇ ਆ ਰਹੀਆਂ ਹਨ। ਇਹ ਕੰਪਨੀਆਂ ਇੰਟਰਨੈੱਟ 'ਤੇ ਸ਼ੋਅਰੂਮ ਬਣਾ ਰਹੀਆਂ ਹਨ। ਇਹਨਾਂ ਤਾਈਂ ਵਿਸ਼ਵ ਵਿੱਚ ਕਿਸੇ ਥਾਂ 'ਤੇ ਵੀ ਇੰਟਰਨੈੱਟ ਵਰਤਣ ਵਾਲੇ ਮਨੁੱਖ ਮਾਊਸ 'ਤੇ ਕਲਿੱਕ ਕਰਕੇ ਪਹੁੰਚ ਬਣਾ ਸਕਦੇ ਹਨ। ਇਹ ਕ੍ਰੈਡਿਟ ਕਾਰਡ ਵਰਤ ਕੇ ਕਿਸੇ ਵੀ ਚੀਜ਼ ਨੂੰ ਪ੍ਰਾਪਤ ਕਰ ਸਕਦੇ। ਈ ਕੋਮਰਸ ਦਾ ਵਿਕਾਸ, ਇਹ ਦੂਜੀ ਪੀੜ੍ਹੀ ਦੀ ਬੱਚੋ ਇੰਟਰਨੈੱਟ ਦੀ ਇੱਕ ਹੈਰਾਨੀਜਨਕ ਦੇਣ ਹੈ। ਇਸ ਲਈ ਬਹੁਤ ਕੰਪਨੀਆਂ ਅੱਗੇ ਆ ਰਹੀਆਂ ਹਨ ਅਤੇ ਇਹ ਕੰਪਨੀਆਂ ਇੰਟਰਨੈੱਟ 'ਤੇ ਹੀ ਇੱਕ ਸ਼ੋਅਰੂਮ ਬਣਾ ਰਹੀਆਂ ਹਨ। ਇਹਨਾਂ ਤਾਈਂ ਵਿਸ਼ਵ ਵਿੱਚ ਕਿਸੇ ਵੀ ਥਾਂ 'ਤੇ ਇੰਟਰਨੈੱਟ ਵਰਤਣ ਵਾਲੇ ਮਨੁੱਖ ਮਾਊਸ 'ਤੇ ਕਲਿੱਕ ਕਰਕੇ ਪਹੁੰਚ ਬਣਾ ਸਕਦੇ ਹਨ। ਉਹ ਕ੍ਰੈਡਿਟ ਕਾਰਡ ਦੁਆਰਾ ਕਿਸੇ ਵੀ ਚੀਜ਼ ਨੂੰ ਪ੍ਰਾਪਤ ਕਰ ਸਕਦੇ ਹਨ। ਇੰਟਰਨੈੱਟ ਦੇ ਨੁਕਸਾਨ। ਬੱਚੋ, ਕੋਈ ਵੀ ਚੀਜ਼ ਹੈ, ਅਗਰ ਉਸਦੇ ਫਾਇਦੇ ਹਨ ਤਾਂ ਨੁਕਸਾਨ ਵੀ ਹਨ, ਪਰ ਨੁਕਸਾਨ ਮਨੁੱਖ ਦੇ ਆਪਣੇ ਹੱਥ ਹਨ। ਅਗਰ ਅਸੀਂ ਉਸ ਚੀਜ਼ ਦਾ ਇਸਤੇਮਾਲ ਗਲਤ ਤਰੀਕੇ 'ਤੇ ਕਰਾਂਗੇ ਤਾਂ ਹਰੇਕ ਚੀਜ਼ ਦਾ ਨੁਕਸਾਨ ਹੁੰਦਾ ਹੀ ਹੈ। ਇੰਟਰਨੈੱਟ ਦੇ ਨੁਕਸਾਨ। ਇੰਟਰਨੈੱਟ ਜਿੱਥੇ ਸਾਨੂੰ ਬਹੁਤ ਸਾਰੀ ਸਹੂਲਤਾਂ ਦੇ ਰਿਹਾ ਹੈ, ਉਸਦੇ ਨਾਲ ਨਾਲ ਇਹ ਰਾਹੀਂ ਫੈਲਣ ਵਾਲੀਆਂ ਬੁਰਾਈਆਂ ਵੀ ਤੇਜ਼ੀ ਨਾਲ ਵੱਧ ਰਹੀਆਂ ਹਨ। ਇਸ ਦੀ ਦੁਰਵਰਤੋਂ ਕਰਨ ਵਾਲੇ ਵੀ ਘੱਟ ਨਹੀਂ ਹਨ। ਵਾਇਰਸ ਦੇ ਜ਼ਰੀਏ ਦੂਜਿਆਂ ਨੂੰ ਸਹਿਜ ਹੀ ਨੁਕਸਾਨ ਪਹੁੰਚਾਇਆ ਜਾ ਸਕਦਾ ਹੈ। ਅਸ਼ਲੀਲ ਤਸਵੀਰਾਂ ਭੇਜਣਾ, ਗੰਦੇ ਈਮੇਲ ਭੇਜਣਾ ਹੁਣ ਆਮ ਜਿਹੀ ਗੱਲ ਹੋ ਗਈ ਹੈ। ਅੱਤਵਾਦ ਦੇ ਵਾਧੇ ਲਈ ਵੀ ਇਸ ਦੀ ਭਰਪੂਰ ਵਰਤੋਂ ਕੀਤੀ ਜਾਂਦੀ ਹੈ। ਇਸ ਰਾਹੀਂ ਵਿਸਫੋਟਾਂ ਵਿੱਚ ਵੀ ਵਾਧਾ ਹੋਇਆ ਹੈ। ਇਸ ਲਈ ਹੁਣ ਇੰਟਰਨੈੱਟ ਦੀ ਗਲਤ ਵਰਤੋਂ ਸਰਾਪ ਬਣ ਗਈ ਹੈ। ਇੰਟਰਨੈੱਟ ਦੇ ਨੁਕਸਾਨ। ਬੱਚੋ, ਇੰਟਰਨੈੱਟ ਦੇ ਜਿੱਥੇ ਬਹੁਤ ਸਾਰੇ ਫਾਇਦੇ ਹਨ, ਉੱਥੇ ਕਈ ਨੁਕਸਾਨ ਵੀ ਹਨ। ਕਈ ਲੋਕ ਇਸ ਦੀ ਦੁਰਵਰਤੋਂ ਵੀ ਕਰਦੇ ਹਨ। ਵਾਇਰਸ ਦੇ ਜ਼ਰੀਏ ਉਹ ਦੂਜੇ ਨੂੰ ਬੜੇ ਆਰਾਮ ਨਾਲ ਨੁਕਸਾਨ ਪਹੁੰਚਾ ਸਕਦੇ ਹਨ। ਅਸ਼ਲੀਲ ਤਸਵੀਰਾਂ ਭੇਜਣਾ, ਗੰਦੇ ਈਮੇਲ ਭੇਜਣਾ ਅੱਜ ਇੱਕ ਆਮ ਗੱਲ ਹੋ ਗਈ ਹੈ।
ਤੇ ਇਹ ਬੱਚੋ ਗਲਤ ਗੱਲ ਹੈ। ਇਸ ਰਾਹੀਂ ਵਿਸਫੋਟਾਂ ਵਿੱਚ ਵੀ ਵਾਧਾ ਹੋ ਰਿਹਾ ਹੈ। ਹੁਣ ਜਦੋਂ ਇੰਟਰਨੈੱਟ ਦੀ ਦੁਰਵਰਤੋਂ ਹੈ, ਇਹ ਸ਼ਰਾਬ ਬਣ ਚੁੱਕੀ ਹੈ। ਅੱਗੇ ਹੈ ਬੱਚੋ ਸਾਰਾਂਸ਼। ਅੰਤ ਵਿੱਚ ਕਿਹਾ ਜਾ ਸਕਦਾ ਹੈ ਕਿ ਆਉਣ ਵਾਲੇ ਸਮੇਂ ਵਿੱਚ ਇੰਟਰਨੈੱਟ ਸਾਡੇ ਜੀਵਨ ਦੇ ਹਰ ਖੇਤਰ ਵਿੱਚ ਜ਼ਰੂਰੀ ਹਿੱਸਾ ਬਣਦਾ ਜਾ ਰਿਹਾ ਹੈ। ਇਸ ਨਾਲ ਸੰਚਾਰ ਦੇ ਭਾਈਚਾਰੇ ਵਿੱਚ ਏਕਤਾ, ਸਾਂਝ ਅਤੇ ਸਹਿਯੋਗ ਦਾ ਫੈਲਾਵ ਹੋਵੇਗਾ। ਇਸ ਨਾਲ ਕੀ ਹੈ ਬੱਚੋ? ਭਾਈਚਾਰੇ ਵਿੱਚ ਏਕਤਾ, ਸਾਂਝ ਅਤੇ ਸਹਿਯੋਗ ਦਾ ਫੈਲਾਵ ਹੋਵੇਗਾ। ਇਸ ਦੀ ਦੁਰਵਰਤੋਂ ਘਟਾ ਕੇ ਇਸ ਦੇ ਫਾਇਦੇ ਵੇਖਣੇ ਚਾਹੀਦੇ ਹਨ ਅਤੇ ਇਸ ਦੀ ਵਰਤੋਂ ਚੰਗੇ ਰੂਪ ਵਿੱਚ ਹੋਣੀ ਚਾਹੀਦੀ ਹੈ। ਇਸ ਦੀ ਵਰਤੋਂ ਚੰਗੇ ਰੂਪ ਵਿੱਚ ਹੋਣੀ ਚਾਹੀਦੀ ਹੈ। ਇਹ ਸੀ ਬੱਚੋ ਸਾਡਾ ਲੇਖ ਇੰਟਰਨੈੱਟ। ਤੁਹਾਨੂੰ ਪੇਪਰ ਵਿੱਚ ਪੁਆਇੰਟ ਆਉਣਗੇ, ਪੁਆਇੰਟ ਤੁਸੀਂ ਸਾਰੇ ਲਿਖਣੇ ਹਨ। 10 ਨੰਬਰ ਦਾ ਬੱਚੋ ਲੇਖ ਹੈ, ਇਸ ਲਈ ਤੁਸੀਂ ਲੇਖ ਨੂੰ ਧਿਆਨ ਨਾਲ ਯਾਦ ਕਰਨਾ ਹੈ। ਸਭ ਤੋਂ ਪਹਿਲੇ ਭੂਮਿਕਾ, ਅੰਤ ਵਿੱਚ ਸਾਰਾਂਸ਼ ਤੇ ਜਿਹੜੇ ਵਿੱਚੇ ਪੁਆਇੰਟ ਹੋਣਗੇ, ਉਹ ਤੁਸੀਂ ਪੁਆਇੰਟ ਪੜ੍ਹੋ ਤੇ ਉਸ ਨੂੰ ਉਸ ਪੁਆਇੰਟ ਵਿੱਚ ਕੀ ਹੈ, ਇਹ ਤੁਸੀਂ ਯਾਦ ਕਰਨਾ ਹੈ।